ਬੀਤੇ ਦਿਨੀ ਭਾਰਤੀ ਪਾਇਲਟ ਅਭਿਨੰਦਨ ਦੀ ਵਤਨ ਵਾਪਸੀ ਹੋਈ ਹੈ। ਜਿਵੇਂ ਹੀ ਭਾਰਤੀ ਲੋਕਾਂ ਤੇ ਮੀਡੀਆ ਨੂੰ ਇਸ ਗੱਲ ਦਾ ਸੁਨੇਹਾ ਲੱਗਿਆ ਕਿ ਪਾਕਿਸਤਾਨ ਸਰਕਾਰ ਵੱਲੋਂ ਅਭਿਨੰਦਨ ਨੂੰ ਰਿਹਾ ਕਰ ਦਿੱਤਾ ਜਾ ਰਿਹਾ ਹੈ, ਤਾਂ ਅਟਾਰੀ ਬਾਰਡਰ ਤੇ ਮੀਡੀਆ ਦੇ ਨਾਲ-ਨਾਲ ਲੋਕਾਂ ਦੀ ਵੀ ਕਾਫੀ ਭੀੜ ਉਮੜ ਗਈ। ਸ਼ੁੱਕਰਵਾਰ ਕਰੀਬ ਸਾਢੇ ਨੌਂ ਵਜੇ ਅਭਿਨੰਦਨ ਨੂੰ ਭਾਰਤ ਨੂੰ ਸੌਂਪ ਦਿੱਤਾ ਗਿਆ, ਪਰ ਉਸ ਸਮੇਂ ਉਸ ਦੇ ਨਾਲ ਇੱਕ ਮਹਿਲਾ ਵੀ ਆਉਂਦੀ ਦਿਖਾਈ ਦੇ ਰਹੀ ਸੀ। ਸਭ ਦੇ ਮਨਾਂ 'ਚ ਇਹ ਸਵਾਲ ਪੈਦਾ ਹੋਣੇ ਸ਼ੁਰੂ ਹੋ ਗਏ ਕਿ ਇਹ ਮਹਿਲਾ ਹੈ ਕੌਣ? ਪਰ ਲੋਕਾਂ ਨੇ ਇਸ ਬਾਰੇ ਸੌ ਅੰਦਾਜ਼ੇ ਲਗਾਉਣੇ ਸ਼ੁਰੂ ਕਰ ਦਿੱਤੇ। ਪਰ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਔਰਤ ਹੈ ਕੌਣ। ਦਰਅਸਲ ਇਹ ਔਰਤ ਪਾਕਿਸਤਾਨ ਵਿਦੇਸ਼ ਮੰਤਰਾਲੇ 'ਚ ਨਿਰਦੇਸ਼ਕ ਹੈ, ਜਿਸ ਦਾ ਨਾਮ ਡਾਕਟਰ ਫਰੀਹਾ ਬੁਗਤੀ ਹੈ। ਪਾਕਿਸਤਾਨ 'ਚ ਭਾਰਤ ਨਾਲ ਸੰਬੰਧਿਤ ਜਿੰਨੇ ਵੀ ਮਾਮਲੇ ਨੇ, ਉਹ ਸਾਰੇ ਮਾਮਲੇ ਡਾਕਟਰ ਫਰੀਹਾ ਹੀ ਦੇਖਦੀ ਹੈ। ਇਸੇ ਕਾਰਨ ਅਭਿਨੰਦਨ ਦਾ ਵੀ ਪਾਕਿਸਤਾਨ ਤੋਂ ਅਟਾਰੀ ਤੱਕ ਦਾ ਸਫ਼ਰ ਡਾਕਟਰ ਫਰੀਹਾ ਬੁਗਤੀ ਨਾਲ ਗੁਜ਼ਰਿਆ। ਸਿੱਧੇ ਤੌਰ ਤੇ ਇਸ ਨੂੰ ਰਾਜਦੂਤ ਕਿਹਾ ਜਾ ਸਕਦਾ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੁਲਭੂਸ਼ਣ ਯਾਦਵ ਦੇ ਮਾਮਲੇ ਨੂੰ ਦੇਖਣ ਵਾਲਿਆਂ ਚੋਂ ਡਾਕਟਰ ਫਰੀਹਾ ਇੱਕ ਸੀ। Bureau report.